ਤੀਜੇ ਪਾਰਟ 'ਚ ਵੈਸੇ ਤਾਂ ਮੈਂ ਸੋਚਿਆ ਸੀਗਾ ਕਿ ਸਾਰਾ ਕੁਝ ਕਨਕਲੂਜਨ ਕੱਢ ਕੇ ਟੈਂਡ ਤੇ ਖਤਮ ਕਰ ਦਨੀ ਗਲਤੀ ਜੇ ਪਾਰਟ ਦੇ ਵਿੱਚ ਚਲੋ ਜੋ ਜੋ ਹੋ ਗਿਆ ਜੋ ਜੋ ਨਹੀਂ ਹੋ ਗਿਆ ਜੋ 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 ਹੋਰ ਬਾਕੀ ਬੰਦੇ ਨੇ ਉਹ ਇਨਵੋਲ ਨਹੀਂ ਉਹਨਾਂ ਸਾਰੀ ਦੀ ਗੱਲ ਕਰੇ ਤੀਜਾ ਪਾਰਟ ਬਿਲਕੁਲ ਹੀ ਮੈਂ ਸ਼ਾਂਤ ਕਰਦਣਾ ਸੀ ਕੰਮ ਪਰ ਮੈਨੂੰ ਪਤਾ ਲੱਗਿਆ ਕਿ ਕਿਤੇ ਪੋਡਕਾਸਟ ਆ ਰਿਹਾ ਕਿਤੇ ਕਹਦਾ ਕਿ ਆਪਣੇ ਜੁਰਤਸ ਵਾਲੇ ਭਰਾਵਾਂ ਨੇ ਪੋਸਟ ਪਾਈ ਸੀ ਵੱਡੇ ਭਰਾਣੇ ਆਪਣੇ ਤੇ ਆਪਣਾ ਦੂਜੇ ਚੈਨਲ 'ਈ ਇੱਕ ਸਾਬ ਦਾ ਹਰ ਪੋਡਕਾਸਟ ਬੋਲਦੇ ਕਿ ਆਪਣੇ ਭਰਾਵਾਂ ਦੇ ਦੂਜੇ ਚੈਨਲ 'ਈ ਆ ਤੇ ਜਿਹੜਾ ਬੰਦਾ ਆਪਣੇ ਪੋਡਕਾਸਟ ਜਾ ਰਿਹਾ ਸ਼ਤ ਕਿੰਮੀ ਪਾ ਦਈ ਹੈ ਕਿ ਪਹਿਲੇ ਵੀ ਤਾਂ ਹੋ ਗਿਆ ਕਿ ਰੋਕੇ ਮੈਨੂੰ ਤਾਂ ਦੱਸੇ ਸਾਰ ਜਾ ਰያ ਸੀ ਮੈਂ ਗਲਤਾਂ ਤੇ ਰੋਕੇ ਦੂਜੇ ਪਾਸੇ ਗਿਆ ਜਾ ਰਿਆ ਸੀ ਕਿ ਨਹੀਂ ਸੁਨੇਹਾ ਮੇਰੀ ਗਲਤੀ ਆ ਇਹ ਤੁਹਾਨੂੰ ਵਧੀਆ ਰੋਣ ਦੇ ਜੋ ਖੇਖਣ ਦੋਵੇਂ ਪਾਸੇ ਹੋਏ ਨੇ ਤੇ ਮੇਰਾ ਵੈਸੇ ਸੀਗਾ ਕਿ ਚਲੋ ਰੋਕੇ ਬੰਦਾ ਸੱਚਾ ਬਣਨ ਦੀ ਕੋਸ਼ਿਸ਼ ਕਰਦਾ ਤੇ ਵੈਸੇ ਵੀ ਹਰ ਇੱਕ ਹਰ ਇੱਕ ਨੂੰ ਆਪਣਾ ਪੱਖ ਰੱਖਣ ਦੀ ਪੂਰਾ ਹੱਕ ਆ ਪਰ ਗੱਲ ਕਿ ਗਲਤੀ ਮੰਨਣਾ ਉਹ ਤੋਂ ਵੱਡੀ ਚੀਜ਼ ਆ ਜੇ ਤੇ ਕੋਈ ਗਲਤੀ ਹੋਈ ਉਹਨੂੰ ਮੰਨੋ ਇਹ ਨਾਲੇ ਗਲਤੀ ਉਹ ਹੁੰਦੀ ਜਿਹੜੀ ਇੱਕ ਵਾਰ ਹੋਈ ਹੋਵੇ ਪਹਿਲੀ ਗੱਲ ਤਾਂ ਇਹ ਗਲਤੀ ਨਹੀਂ ਸੀ ਦੂਜੀ ਵਾਰ ਗਲਤੀ ਇੱਕ ਬੰਦੇ ਨਾਲ ਨਹੀਂ ਸੀ ਬਾਰ-ਬਾਰ ਵੱਖ-ਵੱਖ ਬੰਦਿਆਂ ਨਾਲ ਹੋਈ ਤੇ ਗਲਤੀ 'ਚ ਬਹੁਤ ਜ਼ਿਆਦੇ ਬੰਦਿਆਂ ਨਾਲ ਹੋਣੇ ਠੀਕ ਆ ਤੇ ਹੁਣ ਜੇ ਕੋਈ ਜਾ ਕੇ ਮਨ ਲਕੀ ਆਪਣੇ ਨੂੰ ਸਹੀ ਪ੍ਰੂਫ ਕਰਨ ਦੀ ਕੋਸ਼ਿਸ਼ ਕਰੂਗਾ ਆਪਣੀਆਂ ਗਲਤੀਆਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਮੈਂ ਕਹਿਣਾ ਕਿ ਵੈਸੇ ਤਾਂ ਮੈਂ ਤੀਜੇ ਪੜਾਅ ਦੇ ਵਿੱਚ ਗੱਲ ਖਤਮ ਕਰਨ ਲੱਗਾ ਸੀਗਾ ਕਿ ਚਲੋ ਕੋਈ ਨਾ ਜੋ ਹੋ ਗਿਆ ਹੋ ਗਿਆ ਗੱਲ ਮੁਕਾਈਏ ਤੀਜੇ ਪੜਾਅ ਖਤਮ ਕਰੀਏ ਪਰ ਫਿਰ ਮੈਂ ਕਹਿਣਾ ਕਿ ਜੇ ਇਦਾਂ ਦੀ ਕੋਈ ਚੀਜ਼ ਹੋਈ ਕਿਉਂਕਿ ਸੋਸ਼ਲ ਮੀਡੀਆ 'ਤੇ ਹਵਾ ਹੀ ਇਦ ਤਾਂ ਮੈਂ ਤੁਹਾਨੂੰ ਮੈਨੂੰ ਲਾਈਕ ਕਹਿਣ ਦੀ ਲੋੜ ਨਹੀਂ ਮੈਂ ਪਹਿਲਾਂ ਵੀ ਕਹਿੰਦਾ ਸੀਗਾ ਕਿ ਇੰਨਾ ਕੋਸ਼ਾ ਨਾ ਇੰਨਾ ਕੋਸ਼ਾ ਇੰਨੇ ਬਲੌਗਰਾਂ ਦਾ ਤੁਸੀਂ ਨਾਮ ਲੈ ਦੋ ਵੱਡੇ ਤੋਂ ਵੱਡਾ ਛੋਟੇ ਤੋਂ ਛੋਟਾ ਮੈਂ ਪੂਰਾ ਮਹੀਨਾ ਪੂਰਾ ਮਹੀਨਾ ਗੱਡ ਰਿਹਾ ਲਾਈਕ ਪੂਰੀ ਸੋਸ਼ਲ ਮੀਡੀਆ ਤੇ ਕੋਈ ਵੀ ਬੰਦਾ ਕੋਈ ਵੀ ਬਲੌਗਰ ਕਿਸੇ ਦਾ ਵੀ ਹੱਥ ਰੱਖ ਕੇ ਦੱਸ ਦੋ ਕਿ ਆਹ ਬੰਦਾ ਤੇ ਉਹਦੀ ਮੈਂ ਤੁਹਾਨੂੰ ਮਿਲਕ 2 ਸਾਲ ਮੈਜਿਕ ਜੋ ਕੀਤਾ ਇਹਨਾਂ ਦੇ ਵਿੱਚ ਬੰਦਿਆਂ ਦੇ ਵਿੱਚ ਰਹਿ ਕੇ ਇਨਵੋਲਵ ਹੋ ਕੇ ਤਾਂ ਉਹਦੇ ਬਿਸ਼ੇ ਬਹੁਤ ਕਾਰਨ ਸੀਗਾ ਤੇ ਮੈਂ ਕਹਿੰਨਾ ਹਜੇ ਤਾਂ ਵਲੋਗਰਾਂ ਦੀ ਧੂੜ ਪੱਟੀ ਪਈ ਜਿਹੜੇ ਜਿਹੜੇ ਲੋਕਾਂ ਆਪਣੇ ਫੇਕ ਲਾਈਫ ਦਿਖਾਉਂਦੇ ਸੀਗੇ ਫਿਰ ਮੈਂ ਸਾਰਾ ਕੋਈ ਬੋਰੀਏ ਇਸ ਤਰ੍ਹਾਂ ਗੋਲ ਕਰ ਦੂੰਗਾ ਇਹ ਗੱਲ ਮੈਂ ਉਦਾਂ ਨਹੀਂ ਕਹਿ ਰਿਹਾ ਹਵਾ 'ਚ ਨਹੀਂ ਕਹਿ ਰਿਹਾ ਇਹ ਗੱਲ ਦੇ ਪਿਛੇ ਰੀਜ਼ਨ ਆ ਤਾਂ ਕਹਿ ਰਿਹਾ ਤੇ ਬਹੁਤ ਕੋਸ਼ਾ ਯਾਰ ਡਾਟਾ ਇਹ ਘਟਣ ਤੇ ਆਜੀ ਤੇ ਬਹੁਤ ਕੋਸ਼ਾ ਬਾਕੀ ਕੀ ਲੋਕੀ ਕਹਿ ਰਹੇ ਸੀਗੇ ਕਿ ਕਿਸੇ ਮਤਲਬ ਕਿ ਤੁਸੀਂ ਕਿਸ ਦਾ ਘਰ ਕਿਤਾ ਖਰਾਬ ਕਰ ਰਹੇ ਹੋ ਪਹਿਲੀ ਗੱਲ ਤਾਂ ਘਰ ਅਗਲੀ ਦਾ ਉਦੋਂ ਨਹੀਂ ਖਰਾਬ ਹੋ ਗਿਆ ਸੀ ਜਿਸ ਦਿਨ ਉਹਨੇ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਦੀ ਗੋਲਸ਼ੀਸ਼ ਕੀਤੀ ਜਿੱਦ ਨੂੰ ਆਪਣੇ ਘਰ ਵਾਲਿਆਂ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਕਿ ਜਰਗੀ ਨਾ ਇੱਕ ਜਗ੍ਹਾ ਦੋ ਜਗ੍ਹਾ ਤਿੰਨ ਜਗ੍ਹਾ ਤੇ ਘਰ ਉਹਦਾ ਆਲਰੇਡੀ ਖਰਾਬ ਸੀ ਉਹ ਘਰ ਕੋਈ ਰਿਹਾ ਹੀ ਨਹੀਂ ਉਹ ਘਰ ਕੋਈ ਹੈ ਹੀ ਨਹੀਂ ਉਹ ਬਸ ਨਾਮ ਦਾ ਰਿਸ਼ਤਾ ਵਾ ਰਿਸ਼ਤਾ ਨਾਮ ਦਾ ਹੀ ਸੀ ਉਹ ਉਹ ਰਿਸ਼ਤੇ 'ਚ ਕੋਈ ਵਜ ਨਹੀਂ ਹੁੰਦਾ ਪਹਿਲੀ ਗੱਲ ਤਾਂ ਜੇ ਤੁਹਾਡਾ ਪਾਰਟਨਰ ਤੁਹਾਨੂੰ ਛੱਡ ਕੇ ਕਿਤੇ ਹੋਰ ਮੂੰਹ ਮਾਰ ਰਿਹਾ ਹੋ ਰਿਸ਼ਤੇ 'ਚ ਕੋਈ ਵਜ ਨਹੀਂ ਹੁੰਦਾ 9 ਮਹੀਨੇ ਆਪਾਂ 10 ਮਹੀਨੇ ਮੇਰੇ ਨਾਲ ਦਸੰਬਰ ਦੀ ਪਹਿਲੀ ਗੱਲ 12 ਮਹੀਨੇ ਕੇ ਰੀਜ਼ਨ ਕਰਕੇ ਵੇਟ ਕੀਤੀ ਬਹੁਤ ਕੁਝ ਨਾ ਚੀਜ਼ਾਂ ਦਿਨਾਂ ਦੇ ਵਿੱਚ ਹੋਇਆ ਤੇ ਬਹੁਤ ਵਾਰ ਟਰਾਈ ਕੀਤਾ ਗਿਆ ਮੈਂ ਰਿਆ ਵੀ ਜਿਹੜੇ ਲਾਸਟ ਬੜੀ ਰਿਕਾਰਡਿੰਗ ਵਿੱਚ ਵੀ ਮੈਂ ਕਿਹਾ ਸੁਨੇਹਾ ਨੂੰ ਕਿ ਸੁਨੇਹਾ ਤੈਨੂੰ ਦੱਸਣਾ ਚਾਹੀਦਾ ਉਸਦੇ ਘਰੇ ਜਾ ਕੇ ਦੱਸ ਦੇ ਪਹਿਲਾਂ ਤੇ ਮੈਂ ਖੁਦ ਵੀ ਬਹੁਤ ਵਾਰ ਟਰਾਈ ਕੀਤਾ ਗਿਆ ਤੇ ਮੈਨੂੰ ਬਹੁਤ ਵਾਰ ਰੋਕਿਆ ਗਿਆ ਕਿਉਂਕਿ ਰੂਫ ਚੈਟਾਂ ਮੈਸੇਜ ਸਾਰੇ ਨਾਲ ਦੇ ਨਾਲ ਡਿਲੀਟ ਹੁੰਦੇ ਨੇ ਤੇ ਬਹੁਤ ਕੁਝ ਇਦਾਂ ਦਾ ਯਾਰ ਬਹੁਤ ਕੁਝ ਹੁਣ ਜਿਹੜਾ ਬੰਦਾ ਉੱਤੇ ਜਾ ਕੇ ਸੱਚਾ ਬਣੂਗਾ ਕੋਈ ਗੱਲ ਨਹੀਂ ਪਹਿਲਾਂ ਤਾਂ ਮੈਂ ਸੋਚਿਆ ਤੀਜੇ ਪਾਰਚ ਮੈਂ ਖਤਮ ਕਰੂੰਗਾ ਆਪਣੇ ਜਿਹੜੇ ਵੀ ਭਰਾ ਪੋਡਕਾਸਟ ਕਰਨਗੇ ਮੈਂ ਕਹਿੰਦਾ ਪੰਜਾਬ ਚ ਸਾਰੇ ਬੰਦੇ ਪੋਡਕਾਸਟ ਕਰਨ ਕੱਲੇ ਕੱਲੇ ਬੰਦੇ ਜਾ ਕੇ ਪੋਡਕਾਸਟ ਕਰੋ ਤੇ ਮੇਰੇ ਕੋ ਕੱਲੇ ਕੱਲੇ ਦਾ ਜਵਾਬ ਹੈਗਾ ਮੇਰੇ ਕੋ ਕੱਲੇ ਕੱਲੇ ਦਾ ਜਵਾਬ ਹੈਗਾ ਮੈਂ ਵੀ ਹਿੱਡਾ ਲੇਕ ਇੰਨਾ ਲੇਕ 2 ਸਾਲ ਜਿੰਨਾ ਕੁਛ ਕੱਚਾ ਮਗੀ ਕੱਚਾ ਕੰਮ ਨਹੀਂ ਕੀਤਾ ਪੱਕਾ ਕੰਮ ਹੀ ਕੀਤਾ ਤਾਂ ਹੀ ਤਾਂ 2 ਸਾਲ ਬਾਅਦ ਆਪਾਂ ਆਏਗੇ ਬੋਲੇ ਹਣਾ ਸੋ ਜਿਹੜੀ ਆਪਣੀ ਸੁਪਨਿਆ ਦੇਣੀਆਂ ਨੇ ਤੇ ਤੁਸੀਂ ਦੇ ਸਕਦੇ ਹੋ ਤੁਹਾਨੂੰ ਮੋਸਟ ਵੈਲਕਮ ਆ ਪਰ ਜੋ ਸਾਡੇ ਕੋ ਪਿਆ ਫਿਰ ਉਹਦੇ ਵਾਸਤੇ ਵੀ ਰੈਡੀ ਰਹੋ ਕੱਲੇ ਕੱਲੇ ਬਲੌਗਰ ਦਾ ਭਾਵੇਂ ਤੁਸੀਂ ਉੱਤੋਂ ਲੈ ਕੇ ਥੱਲੇ ਤੱਕ ਆਸਟ੍ਰੇਲੀਆ ਤੋਂ ਲੈ ਕੇ ਇੰਡੀਆ ਕੈਨੇਡਾ ਕੱਲੇ ਕੱਲੇ ਬੰਦੇ ਦਾ ਜਦੋਂ ਆਪਣੀ ਘਰ ਵਾਲੀ ਕੰਮ ਤੇ ਜਾਂਦੀ ਹੈ ਜਾਂ ਘਰ ਵਾਲੀ ਬਾਹਰ ਹੁੰਦੀ ਆ ਮੇਰਾ ਦਿਲ ਨਹੀਂ ਲੱਗਦਾ ਮੈਨੂੰ ਟਾਈਮ ਨਹੀਂ ਦਿੰਦੀ ਐਦਾਂ ਉਦਾਂ ਮੈਨੂੰ ਉਹ ਟਾਈਮ ਨਹੀਂ ਦਿੰਦਾ ਬਹੁਤ ਖੁਸ਼ ਯਾਰ ਬਹੁਤ ਖੁਸ਼ ਤੇ ਲੋਕੀ ਕਹਿੰਦੇ ਕਿ ਇਹ ਚੀਜ਼ ਪਰਸਨ ਤੁਸੀਂ ਨੜਤੇ ਕਰਦੇ ਜਿਹੜਾ ਪਿਆਰ ਤੁਸੀਂ ਪਰਸਨ ਨੜਤੇ ਲੈ ਕੇ ਆ ਰਹੇ ਹੋ ਜੇ ਤੁਸੀਂ ਆਪਣੇ ਸਬਸਕ੍ਰਾਈਬਰਸ ਨੂੰ ਜਾਂ ਇਹਨਾਂ ਨੂੰ ਜਿਨ੍ਹਾਂ ਨੂੰ ਬਿਲਕੁਲ ਤੁਸੀਂ ਨੜਤੇ ਪਹਿਲਾਂ ਬਣਾਉਂਦੇ ਹੋ ਤੁਸੀਂ ਉਹਨਾਂ ਨੂੰ ਯੂਜ਼ ਕਰ ਰਹੇ ਹੋ ਕਿ ਜਿਹੜੇ ਤੇਰੀ ਸ਼ੋਸ਼ਲ ਮੀਡੀਆ ਜਾਂ ਫੋਲੋਇੰਗ ਹੈਗੀ ਕਿ ਤੁਸੀਂ ਐਦੇ ਸਾਡੇ ਘਰੇ ਆ ਜਾਓ ਇੱਥੇ ਆ ਜਾਓ ਉੱਥੇ ਆ ਜਾਓ ਮਤਲਬ ਐਦਾਂ ਮਿਲਦਾ ਉਦਾਂ ਮਿਲਦਾ ਤੇ ਬਾਅਦ ਚ ਕੁਸ਼ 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 ਦਾ ਯੂਟਿਊਬਰ ਜਿਹਨਾਂ ਦੀ ਇਹੋ ਜੀ ਰਿਕਾਰਡਿੰਗ ਵੀ ਆ ਜਿਨ੍ਹਾਂ ਨੇ ਬਾਅ ਜਿਨ੍ਹਾਂ ਨੇ ਬਾਅਦ ਚ ਉਹ ਚੀਜ਼ ਤੋਂ ਡਰਾਇਆ ਵੀ ਜਿਨ੍ਹਾਂ ਨੇ ਬਾਅਦ ਚ ਉਹ ਚੀਜ਼ ਤੋਂ ਡਰਾਇਆ ਵੀ ਕਿ ਓਕੇ ਹੁਣ ਇਹਦਾ ਲੈ ਜਾ ਤਾਂ ਸਾਡੇ ਜੇ ਇਹਦੀ ਚੀਜ਼ ਨਹੀਂ ਹੋਊਗੀ ਤਾਂ ਫਿਰ ਆਪਾਂ ਦੇਖਦੇ ਅੰਦਰ ਫਿਰ ਆਪਾਂ ਕਰਦੇ ਹਾਂ ਕੁਝ ਫਿਰ ਚਲੋ ਇੱਕ ਯੂਟਿਊਬਰ ਤਾਂ ਮਾਰਨ ਤੱਕ ਵੀ ਗਿਆ ਚਲੋ ਉਹਨੂੰ ਆਪਣੇ ਕਰਮਾਂ ਦੇ ਸੱਜ ਤਾਂ ਵੈਸੇ ਵੀ ਮਿਲ ਹੀ ਰਹੀ ਹੈ ਤੇ ਬਹੁਤ ਖੁਸ਼ ਆ ਵੀਰੇ ਬਹੁਤ ਟਾਟਾ ਮੈਂ ਕਹਿੰਨਾ ਮੀਨਾ YouTube ਤੇ ਰੌਣਕਾਂ ਲੱਗ ਜਾਣਗੀਆਂ ਤੇ ਰੌਣਕਾਂ ਮੈਂ ਇਹਨੂੰ ਰੌਣਕਾਂ ਹੀ ਗਾਉਂਗਾ ਕਿਉਂਕਿ ਸੱਚ ਲੋਕਾਂ ਦੇ ਸਾਹਮਣੇ ਆ ਰਹੇ ਨੇ ਤੇ ਸੱਚ ਜ਼ਰੂਰੀ ਨੇ ਬਹੁਤ ਜ਼ਰੂਰੀ ਨੇ ਸਾਰਾ ਕੁਝ ਸਾਡੀ ਵੀ ਜਦੋਂ ਸਾਡੇ ਵੀ ਸਾਡੇ ਜਿਹੜੀ ਗਲਤੀਆਂ ਨੇ ਨਾ ਜਦੋਂ ਰਕੀ ਨੜ ਤੇ ਲੈ ਕੇ ਹੁੰਦੇ ਸੀ ਤਾਂ ਆਪਾਂ ਉਹਨੂੰ ਸੈਪਟ ਕਰਦੇ ਸੀ ਮੈਂ ਵੀ ਮੰਨੇ ਆਪਣੀ ਗਲਤੀਆਂ ਬਹੁਤ ਵਾਰ ਨੜ ਤੇ ਕਿ ਵੀਰੇ ਮੈਂ ਇੱਥੇ ਗਲਤੀ ਸੀ ਮੈਂ ਇੱਥੇ ਗਲਤੀ ਸੀ ਮੈਂ ਮੰਨੇ ਆ ਤੇ ਮੰਨਣ ਵਾਲਾ ਬੰਦਾ ਸਭ ਤੋਂ ਵੱਡਾ ਹੁੰਦਾ ਪਰ ਜੇ ਤੁਸੀਂ ਫਿਰ ਵੀ ਉਹਨੂੰ ਸੱਚੇ ਤੋਂ ਝੂਠੇ ਨੂੰ ਸੱਚ ਪਾਈ ਜਾਓਗੇ ਨਾ ਤਾਂ ਫਿਰ ਲੋਕ ਹੀ ਨਹੀਂ ਛੱਡਦੇ ਜਿਹੜੇ ਆ ਦੇਖਣ ਆਲੇ ਆ ਨਾ ਜਿਹੜੇ ਤੁਹਾਨੂੰ ਫੋਲੋ ਕਰਦੇ ਜਿਹੜੇ ਤੁਹਾਡਾ ਘਰ ਚਲਾ ਰਹੇ ਜਿਹੜੇ ਨਾਲ ਸਿਰ ਤੇ ਪ੍ਰਮੋਸ਼ਨਾਂ ਕਰਦੇ ਹੋ ਜਿਹਨਾਂ ਸਿਰ ਤੇ ਤੁਸੀਂ ਥਾਈਲੈਂਡ ਇੰਡੋਨੇਸ਼ੀਆ ਸ ਤੇ ਇਹ ਗੱਲ ਜ਼ਰੂਰੀ ਵੀ ਸੀ ਇਸ ਟਾਈਮ ਭਾਵੇਂ ਜਿਹੜੇ ਲੋਕਾਂ ਨੂੰ ਸੱਤ ਸੋਨਾ ਨਹੀਂ ਪਸੰਦਦਾ ਉਸ ਆਖਿਆ ਕਹਿ ਸਕਦੇ ਨਹੀਂ ਕਿ ਇਹ ਚੀਜ਼ ਨਹੀਂ ਜ਼ਰੂਰੀ ਪਰ ਇਹ ਚੀਜ਼ ਜ਼ਰੂਰੀ ਵੀ ਸੀ ਇਸ ਟਾਈਮ ਇਹ ਚੀਜ਼ ਜਿਹੜੇ ਬੰਦੇ ਸਮਝਦਾਰ ਨੇ ਨਾ ਜਿਹੜੇ ਸਮਝਦਾਰ ਨੇ ਭੈਣਾ ਵੀਰ ਜਿਹੜੇ ਸਮਝਦਾਰ ਨੇ ਉਹ ਸਮਝ ਕੇ ਸਮਝਦੇ ਨੇ ਕਿ ਹਾਂ ਜੋ ਆਪਾਂ ਇਹ ਕੀਤਾ ਇਹਦੇ ਚ ਭਲਾ ਹੀ ਜਾ ਬਹੁਤ ਲੋਕਾਂ ਦਾ ਭਲਾ ਹੀ ਆ بڑے ਲੋਕੀ ਸਮਝਦੇ ਨੇ ਸਮਝਦੇ ਨੇ بڑے ਕਪਲ ਛੋਟੇ ਛੋਟੇ ਨਿਆਣੇ ਜਾਂ ਕੁਝ ਸਮਝਦੇ ਨੇ ਕਿ ਆਹ ਰੀਅਲ ਲਾਈਫ ਆ ਤੇ ਦੂਜੀ ਗੱਲ ਅਸੀਂ ਕਿਹਦਾ ਘਰ ਬਚਾਇਆ ਵਾ ਤੋੜਿਆ ਨਹੀਂ ਗਾ ਇੱਕ ਬੰਦੇ ਨੂੰ ਧੋਖੇ ਚੋਂ ਕੱਢਿਆ ਵਾ ਪਰਸਨਲ ਵੀ ਪਰਸਨਲ ਵੀ ਬਹੁਤ ਵਾਰ ਕੋਸ਼ਿਸ਼ ਕੀਤੀ ਪਰਸਨਲ ਵੀ ਇੱਕ ਬੰਦੇ ਨੂੰ ਤੋਖੇ ਚੋਂ ਕੱਢਿਆ ਅਸੀਂ ਪਾਇਆ ਨਹੀਂ ਕਿਸੇ ਨੂੰ ਲੈ ਕਿਸੇ ਨੂੰ ਖਰਾਬ ਨਹੀਂ ਕੀਤਾ ਕਿ ਇਹਨੂੰ ਬੰਦੇ ਨੂੰ ਤੋਖੇ ਚੋਂ ਕੱਢਿਆ ਤੇ ਜੇ ਬੰਦੇ ਨੇ ਹਜੇ ਵੀ ਤੋਖੇ ਚ ਰਹਿਣਾ ਉਹਦੀ ਮਰਜ਼ੀ ਹੈ ਤੇ ਜਿਹੜੇ ਲੋਕਾਂ ਨੇ ਹਜੇ ਵੀ ਤੋਖੇ ਚ ਰਹਿਣਾ ਉਹਨਾਂ ਦੀ ਮਰਜ਼ੀ ਹੈ ਪਰ ਮੈਂ ਸੱਚੀ ਕਹਿੰਦਾ ਵੀਰੇ ਮੈਂ ਤੀਜੇ ਪਾਰਟ 'ਚ ਮਕਾਉਣ ਲੱਗਾ ਸੀਗਾ ਤੇ ਮੈਂ ਤੀਜੇ ਪਾਰਟ 'ਚ ਹਜੇ ਵੀ ਮਂਗਾਉਣਾ ਮੈਨੂੰ ਲੱਗਦਾ ਪਰ ਇਹ ਇਹ ਨਾ ਕੋਈ ਸੋਚੇ ਕਿ ਫਿਰ ਤੀਜੇ ਪਾਰਟ 'ਚ ਤਾਂ ਮੈਂ ਫਿਰ ਮਤਲਬ ਕਿ ਮਕਾਹ ਤਾਂ ਮੈਂ ਦਊਂਗਾ ਤੀਜੇ ਪਾਰਟ 'ਚ ਫਿਰ ਵੀ ਫਿਰ ਮਾ ਜਿਹੜੀ ਮੈਂ ਸੋਚਿਆ 15-20 ਮਿੰਟ ਦੀ ਵੀਡੀਓ ਮੈਂ 35-40 ਮਿੰਟ ਤੱਕ ਮੁਕਾਉਂਗਾ ਤੇ ਐਂਡ ਤੇ ਫਿਰ ਜਿਹੜੇ-ਜਿਹੜੇ ਵੀ ਬੰਦੇ ਹੋਰ ਨੇ ਜਿਹੜੇ-ਜਿਹੜੇ ਯੂਟਿਊਬਰ ਮੈਨੂੰ ਪਤਾ ਹੀ ਐ ਮੈਨੂੰ ਪਤਾ ਲੱਗ ਰਿਹਾ ਇਹਨਾਂ ਦੇ ਵਿੱਚ ਕਿਹੜੇ-ਕਿਹੜੇ ਮੈਨੂੰ ਮੈਸੇਜ ਆਏ ਨੇ ਕਿਹੜੇ-ਕਿਹੜੇ ਵੀਰ ਸਾਡਾ ਕੁਝ ਆ ਸਾਡਾ ਕੁਝ ਸਾਡਾ ਕੁਝ ਆ ਆਸਟ੍ਰੇਲੀਆ ਤੋਂ ਲੈ ਕੇ ਇੱਥੇ ਤੱਕ ਨਿਊਜ਼ੀਲੈਂਡ ਤੋਂ ਸਾਰੇ ਜਿੰਨੇ ਵੀ ਕੈਨੇਡਾ ਕਨੂਡਾ ਦੇ ਵੀ ਜਿੰਨੇ ਨੇ ਤੇ ਇੰਡੀਆ ਦੇ ਵੀ ਨੇ ਜਿਹੜੇ ਵੈਸੇ ਤਾਂ ਕਹਿ ਰਹੇ ਨੇ ਵੀਰੇ ਬਹੁਤ ਅਤਕਰਾਤੀ ਪਰ ਵਿੱਚੋਂ ਜੋ ਡਰਨ ਵਾਸਤੇ ਮੈਸੇਜ ਬਸ ਕਰਦੇ ਨੇ ਕਿ ਸਾਡ ਬਹੁਤ ਕੁਝਾ ਬਹੁਤ ਕੁਝਾ ਅੱਜ ਮੈਂ ਰਿਕਾਰਡਿੰਗ ਪਾਉਣੀ ਸੀਗੀ ਪਰ ਮੈਨੂੰ ਲੱਗਦਾ ਮੈਂ ਕੱਲ ਤੇ ਅਗਰ ਵੇਟ ਕਰੂੰਗਾ ਰਿਕਾਰਡਿੰਗ ਦੀ ਕਿਉਂਕਿ ਉਹ ਰਿਕਾਰਡਿੰਗ ਵੈਸੇ ਉਹ ਚੌਥਾ ਪਾਰਟ ਸੀ ਆਪਾਂ YouTube ਤੇ ਪਾਈ ਦਿੱਤਾ ਸੀਗਾ ਪਰ ਉਹ ਬਾਕੀ ਰਿਕਾਰਡਿੰਗ ਕੱਲ ਪਾਵਾਂਗੇ ਮੇਰਾ ਮੇਨ ਮਕਸਦ ਹੈਗਾ ਕਿ ਐਤਵਾਰ ਤੱਕ ਤੁਹਾਨੂੰ ਐਤਵਾਰ ਤੱਕ ਵੀਡੀਓ ਦਾ ਅਗਲਾ ਪਾਰਟ ਦੇ ਕੇ ਤੇ ਮਤਲਬ ਕਿ ਗੁੱਡ ਕਰਾਂ ਤੇ ਮੈਂ ਕਹਿੰਦਾ ਹਰ ਇੱਕ ਨੂੰ ਆਪਣਾ ਹੱਕ ਰੱਖਣ ਦਾ ਹਰ ਇੱਕ ਨੂੰ ਹੱਕ ਆਪਣਾ ਪੱਖ ਰੱਖਣ ਦਾ ਹਰ ਬੰਦਾ ਆਪਣਾ ਪੱਖ ਰੱਖ ਸਕਦਾ ਕਿਸੇ ਨੂੰ ਭਜਾਣ ਦਾ ਜੇ ਸੋਸ਼ਲ ਮੀਡੀਆ ਤੋਂ ਸਾਰੇ ਸੋਸ਼ਲ ਮੀਡੀਆ ਤੇ ਆ ਕੇ ਆਪਣਾ ਪੱਖ ਦੋ ਜਿਹੜੇ ਜਿਹੜੇ ਬੰਦੇ ਇਨਵੋਲਵ ਨੇ ਤੇ ਮੈਂ ਕਹਿੰਦਾ ਜਿੰਨੇ ਬੰਦੇ ਦਾ ਨਾਮ ਲਏ ਨੇ ਇਹ ਤਾਂ ਬਸ ਉੱਪਰਲੀ ਲੇਅਰ ਨੇ ਉੱਪਰਲੀ ਲੇਅਰ ਥੱਲੇ ਇਨਵੋਲਵਮੈਂਟ ਜਿਹੜੀ ਬੰਦਿਆਂ ਦੀ ਹੈਗੀ ਆ ਮੈਨੂੰ ਵੀ ਪਤਾ ਤੇ ਮੈਂ ਚਾਹੁੰਦਾ ਕਿ ਉਹਨਾਂ ਬਾਰੇ ਇਨਵੈਸਟੀਗੇਸ਼ਨ ਦੂਜੇ ਤਰੀਕੇ ਨਾਲ ਹੋਵੇ ਇਹਦਾ ਨਾ ਹੋਵੇ ਸੋਸ਼ਲ ਮੀਡੀਆ ਵਾਲੀ ਤੇ ਬਾਕੀ ਹੋਰ ਵੀ ਬੰਦੇ ਇਹ ਤਾਂ ਬਸ ਇੱਕ ਜਿਹੜਾ ਕਹਿੰਦੇ ਕੀੜੇ ਮਕੋੜੇ ਤੁੱਤੇ ਵਾਲੇ ਬੰਦੇ ਇਹ ਮੇਨ ਜਿਹੜੇ ਉੱਤੇ ਵਾਲੇ ਜਿਹਨਾਂ ਉਹ ਸੈਕੰਡ ਗੇਮਸ ਤੇ ਸੈਕੰਡ ਗੇਮਸ ਤੇ ਹੁੰਦਾ ਸਾਡਾ ਲੋਕ ਨ ਬਹੁਤ ਨੇ ਮੈਂ ਤੁਹਾਨੂੰ ਪਹਿਲੇ ਰਸਤਾ ਇੱਕ ਬੰਦਰ ਕਰਮਾਂ ਦੀ ਆਪਣੀ ਸੱਚਾ ਭੁਖਤੂ ਵੀ ਰਿਹਾ ਆਲਰੇਡੀ ਤੇ 2 ਸਾਲ ਚ ਮੈਂ ਮੈਨੂੰ ਪਤਾ ਹੈ ਕਿ ਕਿੰਨਾ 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 ਮੈਂ ਕਿਤੇ ਕਿਤੇ ਪ੍ਰੂਫ ਕੱਢੇ ਨਾ ਚੀਜ਼ਾਂ ਦੇ ਤੇ ਧੂਣਾ ਪੜਦਾਂਗੇ ਮਹੀਨਾ ਨਹੀਂ ਮੈਂ ਕਹਿੰਦਾ ਰੌਣਕਾਂ ਰੌਣਕਾਂ ਹੀ ਗਿਆ ਸਦੈਨੂ ਆਪਾਂ YouTube ਪੂਰਾ ਹੈਂਗ ਕਰ ਦਾਂਗੇ ਇਹ ਚੀਜ਼ ਵੱਲ ਸਾਰਿਆਂ ਦਾ ਹੀ ਟੀ ਨਾਲ ਧਿਆਨ ਹੋਊਗਾ ਤੇ ਜਿਹੜੇ ਲੋਕ ਸਮਝਦਾਰ ਨੇ ਜਿਹੜੇ ਲੋਕ ਸਮਝਦੇ ਨੇ ਉਹ ਲੋਕਾਂ ਨੂੰ ਪਤਾ ਕਿ ਕੀ ਚੀਜ਼ ਸਹੀ ਹੋ ਰਹੀ ਆ ਜਿਹਨਾਂ ਨੂੰ ਨਹੀਂ ਸਮਝਦੇ ਉਹ ਵੀਰੇ ਆਪਣੇ ਤੇਨੂੰ ਆਪਣੀ ਸੋਚ ਨੂੰ ਮੁਬਾਰਕ ਮੈਨੂੰ ਆਪਣੀ ਸੋਚ ਨੂੰ ਮੁਬਾਰਕ ਲੋਕਾਂ ਨੂੰ ਆਪਣੀ ਸੋਚ ਨੂੰ ਮੁਬਾਰਕ ਬਸ ਇਹ ਕਹੂੰਗਾ ਕਿ ਹਰ ਕੋਈ ਆਪਣਾ ਹੱਕ ਰੱਖੇ ਪਰ ਗਲਤੀ ਮੰਨਣੀ ਸਭ ਤੋਂ ਵੱਡੀ ਚੀਜ਼ ਆ ਗਲਤੀ ਮੰਨ ਕੇ ਤੁਸੀਂ ਆਪਣਾ ਘਰ ਫਿਰ ਬਚਾ ਵੀ ਸਕਦੇ ਹੋ ਗਲਤੀ ਸੁਧਾਰ ਕੇ ਤੁਸੀਂ ਆਪਣਾ ਕਾਰੋਬਾਰ ਬਚਾ ਵੀ ਸਕਦੇ ਹੋ ਨਹੀਂ ਤਾਂ ਤੁਹਾਡੇ ਘਰ ਦਾ ਸੱਚੀ ਕਹਿੰਦਾ ਜਦੋਂ ਕਿਸਮਦਾਰਨ ਕੀ ਜਿਹੜਾ ਘਰ